ਸੀ ਲਾਈ ਜਵਾਨੀ ਜਿਨ੍ਹਾਂ ਦੇ ਮੈਂ ਲੇਖੇ, ਉਹ ਚਾਦਰ ਦੇ ਤੋਤੇ ਉਡਾ ਕੇ ਨਹੀਂ ਵੇਖੇ। ਸੰਦੂਕਾਂ 'ਚ ਪਏ ਐਵੇਂ ਗਲਦੇ ਹੀ ਰਹਿਣੇ, ਇਹ ਚੱਕਰ ਅਨੋਖੇ ਨੇ ਚੱਲਦੇ ਹੀ ਰਹਿਣੇ। ਜਿਨ੍ਹਾਂ ਸਿਰ ਤੇ ਛੱਤ ਨਹੀਂ, ਨਾ ਪੈਰਾਂ 'ਚ ਜੋੜੇ, ਜੋ ਫਿਰ ਵੀ ਭਜਾਉਂਦੇ ਨੇ ਉਮਰਾਂ ਦੇ ਘੋੜੇ, ਉਹ ਭੁੱਖਾਂ ਤੇ ਤੇਹਾਂ 'ਚ ਪਲਦੇ ਹੀ ਰਹਿਣੇ, ਇਹ ਚੱਕਰ ਅਨੋਖੇ ਨੇ ਚੱਲਦੇ ਹੀ ਰਹਿਣੇ। ਜੋ ਤਣਿਆਂ 'ਚੋਂ ਰੱਬ ਦੇ ਸੁਨੇਹੇ ਨੇ ਰਿਸੇ, ਕਈ ਬਿਰਖ ਜਿਹੜੇ ਕਿਸੇ ਨੂੰ ਨਹੀਂ ਦਿਸੇ, ਕਿ ਓਹਲੇ 'ਚ ਪਲਦੇ ਰਹੇ ਕਿੰਨੇ ਕਿੱਸੇ। ਇਹ ਕਿੱਸਿਆਂ ਨੂੰ ਕਾਹਤੋਂ ਕਿਸੇ ਨੇ ਨਹੀਂ ਛੋਹਿਆ, ਜੋ ਉੱਡੀਆਂ ਨੇ ਧੂੜਾਂ ਅਵਾਰਾ ਅਵਾਰਾ, ਉਹਨਾਂ ਦਾ ਜ਼ਿਕਰ ਕਿਉਂ ਕਿਤੇ ਵੀ ਨਹੀਂ ਹੋਇਆ। ਇਹ ਧਰਤੀ ਦੀ ਖਾਤਿਰ ਭਲਾਂ ਕੌਣ ਰੋਇਆ, ਇਹ ਧਰਤੀ ਦੀ ਖਾਤਿਰ ਭਲਾਂ ਕੌਣ ਰੋਇਆ। ਇਹ ਗੁੰਦੀਆਂ ਜੋ ਗੁੱਤਾਂ, ਇਹ ਲਮਕਣ ਪਰਾਂਦੇ, ਇਹ ਕਿੱਥੋਂ ਸੀ ਆਏ ਤੇ ਕਿੱਧਰ ਨੂੰ ਜਾਂਦੇ। ਇਹ ਮੌਸਮ ਨੇ ਮੌਸਮ ਬਦਲਦੇ ਹੀ ਰਹਿਣੇ, ਇਹ ਚੱਕਰ ਅਨੋਖੇ ਚੱਲਦੇ ਹੀ ਰਹਿਣੇ, ਇਹ ਚੱਕਰ ਅਨੋਖੇ ਚੱਲਦੇ ਹੀ ਰਹਿਣੇ।